The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
26 ਜੂਨ 2025 ਦਿਨ ਵੀਰਵਾਰ, ਹਾੜ ਮਹੀਨੇ ਦੀ 12 ਤਰੀਕ ਹੈ ਜੀ। ਸੈਮਿਆਮੂ ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਆਪਣਾ ਮੋਟਰਜ਼ ਅਤੇ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਇੰਟਰਨੈਸ਼ਨਲ ਸਟੂਡੈਂਟਸ ਦੀ, ਜਿਨ੍ਹਾਂ ਦੇ ਵਰਕ ਪਰਮਿਟ ਲਈ ਥੋੜ੍ਹੀ ਜਿਹੀ ਤਬਦੀਲੀ ਕੀਤੀ ਗਈ ਆ। ਇਸ ਦੇ ਨਾਲ ਗੱਲਬਾਤ ਹੋਊਗੀ ਕੈਲਗਰੀ ਦੀ ਉਸ ਅੱਗ ਦੀ, ਜਿਹਦੇ ਵਿੱਚ ਪਿਓ ਧੀ ਦੀ ਮੌਤ ਹੋਣ ਦੀ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਬਣਿਆ ਸਕੂਲ ਕੈਲੀਫੋਰਨੀਆ ਦੇ ਸ਼ਹਿਰ ਫਰਿਜ਼ਨੋ 'ਚ ਚਾਲੂ ਹੋ ਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲ ਦਿਲਜੀਤ ਦੇ ਵਿਰੋਧ ਦੀ ਕਰਾਂਗੇ ਕਿ ਵਿਰੋਧ ਫਿਲਮ ਦਾ ਹੋ ਰਿਹਾ ਜਾਂ ਉਹਦੀ ਪੱਗ ਦਾ ਹੋ ਰਿਹਾ। ਮਜੀਠੀਆ ਮਾਮਲੇ 'ਚ ਕੀ ਅਪਡੇਟ ਆਈ ਹੈ, ਤੇ ਨਾਲ ਦੀ ਨਾਲ ਆਪਾਂ ਗੱਲਬਾਤ ਕਰਾਂਗੇ ਜੱਗੂ ਭਗਵਾਨਪੁਰੀਆ ਦੀ, ਇੱਕ ਕਥਿਤ ਗੈਂਗਸਟਰ ਜਿਨ੍ਹਾਂ ਦੀ ਮਾਤਾ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਗਿਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੀ ਗੱਲ ਚੱਲਦੀ ਹੈ ਤਾਂ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਉਹਨਾਂ ਦਾ ਭਵਿੱਖ ਇੱਕ ਵੱਡਾ ਮਸਲਾ ਆ, ਜਿਹੜਾ ਹਮੇਸ਼ਾ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ। Canada ਸਰਕਾਰ ਵੱਲੋਂ ਇਮੀਗ੍ਰੇਸ਼ਨ ਵਿੱਚ ਸਖਤੀ ਕੀਤੀ ਗਈ ਹੈ। ਇਹਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਵਰਕ ਪਰਮਿਟ ਹੋਲਡਰ ਜਿਹੜੇ ਆ, ਉਹਨਾਂ ਦੇ ਉੱਤੇ ਵੀ ਸਖਤੀ ਕਾਫੀ ਵਧਾਈ ਗਈ ਹੈ। ਹੁਣ ਵੀ ਸਰਕਾਰ ਗਾਹੇ ਬਗਾਹੇ ਕੋਈ ਨਾ ਕੋਈ ਤਬਦੀਲੀਆਂ ਕਰਦੀ ਰਹਿੰਦੀ ਆ। ਅੱਜ ਇਮੀਗ੍ਰੇਸ਼ਨ ਅਤੇ ਸਿਟੀਜ਼ਨ ਵਿਭਾਗ ਵੱਲੋਂ ਇੱਕ ਹੋਰ ਤਬਦੀਲੀ ਇਹ ਕੀਤੀ ਗਈ ਹੈ ਕਿ ਜਿਹੜਾ ਨਾਨ ਡਿਗਰੀ ਪ੍ਰੋਗਰਾਮ ਹੈਗਾ, ਉਹਦੇ ਵਿੱਚ 178 ਦੇ ਕਰੀਬ ਫੀਲਡ ਸਟੱਡੀ ਦੇ ਜਿਹੜੇ ਆ ਬੰਦ ਕਰ ਦਿੱਤੇ ਗਏ ਆ। ਇਹ ਹੁਣ ਗਾਂਹ ਚੱਲ ਕੇ ਯੋਗ ਨਹੀਂ ਹੋਣਗੇ ਕਿ ਤੁਸੀਂ ਪੋਸਟ ਗ੍ਰੈਜੂਏਟ ਵਰਕ ਪਰਮਿਟ ਹਾਸਲ ਕਰ ਸਕੋ। 900 ਤੋਂ ਉੱਪਰ ਪ੍ਰੋਗਰਾਮ ਆ ਕੁੱਲ, ਜਿਨ੍ਹਾਂ ਦੇ ਵਿੱਚ ਪੜ੍ਹ ਕੇ ਤੁਸੀਂ ਇੱਥੇ Canada ਵਿੱਚ ਗਾਹਾਂ ਵਰਕ ਪਰਮਿਟ ਲੈ ਸਕਦੇ ਆ। ਉਹਨਾਂ ਦੇ ਵਿੱਚੋਂ 178 ਅੱਜ ਖਤਮ ਕਰ ਦਿੱਤੇ ਗਏ ਆ, 119 ਨਵੇਂ ਜੋੜੇ ਗਏ ਆ। ਸੋ ਜਿਹੜੇ ਵਿਦਿਆਰਥੀ ਆਉਣਾ ਚਾਹੁੰਦੇ ਆ Canada ਜਾਂ ਇਸ ਵੇਲੇ ਆ, ਉਹ ਆਪਣਾ ਕੋਡ ਪਾ ਕੇ CIB ਦਾ ਚੈੱਕ ਜ਼ਰੂਰ ਕਰ ਲੈਣ ਕਿ ਜਿਹੜੀ ਪੜ੍ਹਾਈ ਉਹ ਕਰ ਰਹੇ ਆ, ਗਾਹਾਂ ਉਹਦੇ ਨਾਲ ਉਹਨਾਂ ਨੂੰ ਵਰਕ ਪਰਮਿਟ ਮਿਲੂਗਾ, ਉਹਨਾਂ ਦੇ ਪੱਕੇ ਹੋਣ ਦੇ ਗਾਹਾਂ ਕੀ ਅੰਦਾਜ਼ੇ ਹੈਗੇ ਆ। ਸੋ ਚੰਗੀ ਤਰ੍ਹਾਂ ਦੇਖ ਪਾਖ ਹੀ ਗਾਹਾਂ ਪੜ੍ਹਾਈ ਕੀਤੀ ਜਾਵੇ। ਸੋ ਅਸਲ ਦੇ ਵਿੱਚ ਗੱਲ ਇਹੀ ਹੈ ਕਿ Canada ਸਰਕਾਰ ਜਿਹੜੀ ਆ, ਉਹ ਸਮੇਂ-ਸਮੇਂ ਚੇਂਜਸ ਕਰਦੀ ਰਹਿੰਦੀ ਆ। ਉਹਨਾਂ ਨੂੰ ਜਿਹੜੇ ਕਿੱਤੇ ਦੇ ਵਿੱਚ ਜ਼ਿਆਦਾ ਲੋਕ ਚਾਹੀਦੇ ਆ, ਉੱਧਰ ਉਹ ਰਾਹ ਖੋਲ੍ਹ ਦਿੰਦੇ ਆ, ਦੂਜੇ ਪਾਸਿਓਂ ਬੰਦ ਕਰ ਦਿੰਦੇ ਆ। ਇਸੇ ਕਰਕੇ ਅੱਜ 178 ਕਿੱਤੇ ਜਿਹੜੇ ਆ ਉਹ ਖਤਮ ਕਰ ਦਿੱਤੇ ਗਏ ਇੱਕ ਤਰੀਕੇ ਨਾਲ। ਜਦੋਂ ਯੋਗ ਹੀ ਨਹੀਂ ਹੋਣੇ, ਵਰਕ ਪਰਮਿਟ ਨਹੀਂ ਮਿਲਣਾ। 119 ਨਵੇਂ ਖੁੱਲ੍ਹੇ ਆ। ਸੋ Canada ਦੇ ਵਿੱਚ 3600 ਤਰ੍ਹਾਂ ਦੇ ਜਿਹੜੇ ਕੰਮ ਹੈਗੇ ਆ, ਸੋ ਉਹਨਾਂ ਦੇ ਵਿੱਚੋਂ 900 ਦੇ ਕਰੀਬ ਜਿਹੜੇ ਕੰਮ ਸੀ, ਉਹਨਾਂ ਦੇ ਵਿੱਚ ਵਰਕ ਪਰਮਿਟ ਮਿਲਦਾ ਆ। ਜਿਹੜੇ ਖਾਸ ਕਰਕੇ ਕਿੱਤਾ ਮੁਖੀ ਜਿਹੜੇ ਸਟੱਡੀ ਹੈਗੀ ਆ, ਚਾਹੇ ਤੁਸੀਂ ਨਰਸ ਬਣਨਾ, ਇੰਜੀਨੀਅਰ ਬਣਨਾ ਜਾਂ ਤੁਸੀਂ ਕੋਈ ਟ੍ਰੇਡ ਸਿੱਖਣਾ, ਇਹੋ ਜਿਹੇ ਜਿਹੜੇ ਸੀਗੇ। ਸੋ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਆਪਣੀ ਜਾਂਚ ਜ਼ਰੂਰ ਕਰ ਲਿਓ ਜੇ ਤੁਸੀਂ ਅੰਤਰਰਾਸ਼ਟਰੀ ਵਿਦਿਆਰਥੀ ਹੋ ਜਾਂ ਉਹਨਾਂ ਨਾਲ ਕੋਈ ਸੰਬੰਧ ਰੱਖਦੇ ਹੋ, ਜਿਹੜੀ ਤੁਹਾਡੀ ਪੜ੍ਹਾਈ ਆ ਉਹਦੇ ਨਾਲ ਤੁਹਾਨੂੰ ਗਾਹਾਂ ਜਾ ਕੇ ਵਰਕ ਪਰਮਿਟ ਮਿਲੂਗਾ ਜਾਂ ਤੁਹਾਨੂੰ ਪੱਕੇ ਹੋਣ ਦੇ ਚਾਂਸ ਮਿਲੂਗੇ। ਅਦਰਵਾਈਜ਼ ਆਪਣੇ ਸਲਾਹਕਾਰ ਦੇ ਨਾਲ ਸਲਾਹ ਕਰਕੇ ਹੁਣ ਤੋਂ ਹੀ ਪਹਿਲਾਂ ਪ੍ਰਬੰਧ ਕਰ ਲਏ ਜਾਣ। ਇਸ ਦੇ ਨਾਲ ਹੀ ਗੱਲਬਾਤ ਕਰੀਏ ਕੈਲਗਰੀ ਸ਼ਹਿਰ ਦੀ। ਕੈਲਗਰੀ ਸ਼ਹਿਰ ਦੇ ਵਿੱਚ ਸਿੱਖਾਂ ਦੀ, ਪੰਜਾਬੀਆਂ ਦੀ ਆਬਾਦੀ ਕਾਫੀ ਜਿਹੜੀ ਆ ਵੱਧ ਚੁੱਕੀ ਆ। ਪਹਿਲਾਂ ਕੀ ਹੁੰਦਾ ਸੀਗਾ ਕਿ ਸਰੀ ਅਤੇ ਬਰੈਂਪਟਨ ਦੇ ਵਿੱਚ ਜ਼ਿਆਦਾਤਰ ਲੋਕ ਆ ਕੇ ਵੱਸਦੇ ਸੀਗੇ। ਬੀਤਿਆਂ ਕੁਝ ਸਾਲਾਂ ਵਿੱਚ ਕੈਲਗਰੀ ਐਡਮਿੰਟਨ 'ਚ ਕਾਫੀ ਵਸੋਂ 'ਚ ਵਾਧਾ ਹੋਇਆ। ਉੱਥੋਂ ਇੱਕ ਅੱਜ ਮੰਦਭਾਗੀ ਖਬਰ ਆ ਰਹੀ ਹੈ ਕਿ ਉੱਥੇ ਇੱਕ ਘਰ ਨੂੰ ਅੱਗ ਲੱਗੀ ਆ। ਇਹ ਅੱਗ ਜਿਹੜੀ ਆ ਫਾਇਰ ਡਿਪਾਰਟਮੈਂਟ ਦੇ ਦੱਸਣ ਦੇ ਮੁਤਾਬਕ ਜਿਹੜਾ ਆ ਟੈਰਾ ਲੇਕ ਵੇ ਨਾਰਥ ਈਸਟ ਆ, ਉਹਦੇ 100 ਬਲਾਕ ਦੇ ਵਿੱਚ ਲੱਗੀ ਆ ਤੇ ਤੜਕੇ ਲੱਗੀ ਇਸ ਅੱਗ ਦੇ ਵਿੱਚ ਦੋ ਜਾਣਿਆਂ ਦੀ ਮੌਤ ਹੋਈ ਆ। ਦੋਵਾਂ ਨੂੰ ਘਰ ਚੋਂ ਬਾਹਰ ਕੱਢ ਲਿਆ ਗਿਆ। ਸੋ ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਦੇ ਬਾਰੇ ਹੁਣ ਜਾਣਕਾਰੀ ਮਿਲੀ ਹੈ ਕਿ ਪਿਓ ਧੀ ਸੀਗੇ, ਸਨੀ ਗਿੱਲ ਅਤੇ ਉਹਨਾਂ ਦੀ 9 ਸਾਲਾਂ ਦੀ ਬੇਟੀ ਹਰਗੁਣ ਕੌਰ ਗਿੱਲ ਦੀ ਇਸ ਅੱਗ ਹਾਦਸੇ ਦੇ ਵਿੱਚ ਮੌਤ ਹੋਈ ਹੈ। ਸੋ ਇਸ ਸੰਬੰਧੀ ਕਾਫੀ ਜਿਹੜਾ ਇਹ ਸਦਮੇ ਵਾਲਾ ਮਾਹੌਲ ਕੈਲਗਰੀ ਦੇ ਵਿੱਚ ਬਣਿਆ ਹੋਇਆ, ਕਿਉਂਕਿ ਅਚਾਨਚੱਕ ਅੱਗ ਲੱਗਣੀ ਅਤੇ ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਦੇ ਦੋ ਜੀਅ ਵਿੱਚ ਝੁਲਸ ਜਾਣੇ, ਉਹਨਾਂ ਨੂੰ ਬਚਾਇਆ ਨਾ ਜਾ ਸਕਣਾ, ਇਹਨੂੰ ਲੈ ਕੇ ਕਾਫੀ ਜਿਹੜੀ ਆ ਮਾਹੌਲ ਜਿਹੜਾ ਉੱਥੇ ਆ ਉਹ ਦੁਖਦਾਈ ਬਣਿਆ ਹੋਇਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕੈਲੀਫੋਰਨੀਆ ਦੀ, ਅਮਰੀਕਾ ਦੀ, ਤਾਂ ਉੱਥੋਂ ਦਾ ਇੱਕ ਪ੍ਰਸਿੱਧ ਸ਼ਹਿਰ ਆ ਫਰੈਜ਼ਨੋ। ਫਰੈਜ਼ਨੋ ਦੇ ਵਿੱਚ ਪੰਜਾਬੀਆਂ ਦੀ ਵੱਡੀ ਗਿਣਤੀ ਆ, ਨਾਲ ਸੈਲਮਾ, ਕਰਦਰਜ਼ ਹੋਰ ਸ਼ਹਿਰ ਪੈ ਜਾਂਦੇ ਆ। ਬਹੁਤੇ ਕਰਕੇ ਫਾਰਮਰਸ ਲੋਕ ਜਿਹੜੇ ਆ, ਕਿਸਾਨ ਨੇ, ਉਹ ਇੱਥੇ ਰਹਿੰਦੇ ਆ, ਬਦਾਮ ਸੌਗੀ ਦੀ ਖੇਤੀ ਕਰਦੇ ਆ। ਪਰ ਜਿਹੜਾ ਹੁਣ ਫਰਿਜ਼ਨੋ ਸ਼ਹਿਰ ਦਾ ਨਾਂ ਚਮਕਿਆ ਉਹ ਇਸ ਕਰਕੇ ਕਿ ਉੱਥੋਂ ਦੇ ਇੱਕ ਐਲੀਮੈਂਟਰੀ ਸਕੂਲ ਦਾ ਨਾਂ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਰੱਖਿਆ ਗਿਆ ਸੀਗਾ ਤੇ ਇਹ ਸਕੂਲ ਅੱਜ ਜਿਹੜਾ ਜੀ ਖੋਲ੍ਹ ਦਿੱਤਾ ਗਿਆ ਆ, ਚਾਲੂ ਕਰ ਦਿੱਤਾ ਗਿਆ ਆ। ਸੋ ਜਿਹੜੀ ਕਿ ਇੱਕ ਭਾਈਚਾਰੇ ਵਾਸਤੇ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਆ ਤੇ ਖਾਸ ਕਰਕੇ ਫਰਿਜ਼ਨੋ ਇਲਾਕੇ ਦੇ ਲੋਕਾਂ ਦੇ ਵਾਸਤੇ ਸ਼ਾਬਾਸ਼ੀ ਵਾਲੀ ਗੱਲ ਆ ਕਿ ਉਹਨਾਂ ਨੇ ਉਹ ਕਰ ਵਿਖਾਇਆ ਜਿਹੜਾ ਕਿ ਹਜੇ ਤੱਕ ਹੋਇਆ ਨਹੀਂ ਸੀ। ਅਮਰੀਕਾ ਦੇ ਵਿੱਚ ਕਿਸੇ ਸਕੂਲ ਦਾ ਨਾਂ ਇੱਕ Punjabi, ਇੱਕ ਸਿੱਖ ਨਾਇਕ ਦੇ ਨਾਂ ਦੇ ਉੱਤੇ ਰੱਖਿਆ ਜਾਣਾ ਇੱਕ ਬਹੁਤ ਵੱਡੀ ਗੱਲ ਆ। ਸੋ ਇਹਦੇ ਵਿੱਚ ਜਿਨ੍ਹਾਂ ਦਾ ਵੀ ਯੋਗਦਾਨ ਆ, ਉਹ ਸਾਰੇ ਵਧਾਈ ਦੇ ਹੱਕਦਾਰ ਆ। ਸੈਂਟਰਲ ਯੂਨੀਫਾਈਡ ਸਕੂਲ ਡਿਸਟ੍ਰਿਕਟ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਜਿਹੜਾ ਅੱਜ ਕਾਰਜ ਹੋਇਆ, ਸਕੂਲ ਬਣ ਕੇ ਚਾਲੂ ਹੋ ਗਿਆ, ਇਹ ਅਮਰੀਕਾ ਦੇ ਇਤਿਹਾਸ ਵਿੱਚ ਤੇ ਇਸ ਦੇ ਨਾਲ ਹੀ Punjabi ਅਮਰੀਕਨ ਸੁਸਾਇਟੀ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕੀਰਤੀਮਾਨ ਆ। ਇਹਦੇ ਨਾਲ ਜਿਹੜੀ ਆਪਾਂ ਗੱਲ ਨਹੀਂ ਕਰਦੇ ਹੁੰਦੇ ਵੀ ਡਾਇਵਰਸਿਟੀ, ਇਨਕਲੂਜ਼ਨ, ਵੀ ਮਿਲ ਜੁਲ ਕੇ ਰਹਿਣਾ ਆ, ਵਿਭਿੰਨਤਾ ਆ, ਵੀ ਅਸਲੀ ਗੱਲ ਆਹ ਆ ਨੁਮਾਇੰਦਗੀ ਵਾਲੀ, ਵੀ ਸਭ ਨੂੰ ਬਰਾਬਰ ਮੌਕੇ ਇੱਥੇ ਦਿੱਤੇ ਜਾਂਦੇ ਆ। ਜਿਹੜਾ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਜਦੋਂ ਨਾਂ ਆਉਂਦਾ ਤਾਂ ਗੱਲ ਹੌਸਲੇ ਦੀ ਹੁੰਦੀ ਆ, ਦ੍ਰਿੜਤਾ ਦੀ ਹੁੰਦੀ ਆ, ਇਨਸਾਫ ਦੀ ਹੁੰਦੀ ਆ। ਸੋ ਇਹ ਸਾਰਾ ਕੁਛ ਜਿਹੜਾ ਐਜੂਕੇਸ਼ਨ ਸਿਸਟਮ ਦੇ ਵਿੱਚ ਰਲਗੱਡ ਕਰਕੇ ਜਿਸ ਤਰੀਕੇ ਨਾਲ ਪੇਸ਼ ਕੀਤਾ ਗਿਆ, ਬੱਚੇ ਜਿਹੜੇ ਅਮਰੀਕਾ 'ਚ ਪੜ੍ਹਦੇ ਆ ਉਹਨਾਂ ਦੇ ਨਾਂ ਤੋਂ ਸੇਧ ਲੈਣਗੇ ਕਿ ਜਿਹਦੇ ਨਾਂ ਦੇ ਸਕੂਲ 'ਚ ਅਸੀਂ ਪੜ੍ਹ ਰਹੇ ਹਾਂ, ਉਹਨੇ ਮਨੁੱਖਤਾ ਦੇ ਵਾਸਤੇ, ਇਨਸਾਫ ਵਾਸਤੇ, ਬਰਾਬਰੀ ਵਾਸਤੇ ਕਿੱਡਾ ਦ੍ਰਿੜਤਾ ਅਤੇ ਹੌਸਲੇ ਭਰਪੂਰ ਕਾਰਜ ਕੀਤਾ ਹੈ ਜੀ। ਸੋ ਜਿਹੜਾ ਸੈਂਟਰਲ ਯੂਨੀਫਾਈਡ ਸਕੂਲ ਜ਼ਿਲ੍ਹਾ ਆ, ਉਹਨਾਂ ਨੇ ਬੜੇ ਮਾਣ ਦੇ ਨਾਲ ਇਹ ਗੱਲ ਕਹੀ ਹੈ ਕਿ ਅਸੀਂ ਅੱਡ ਅੱਡ ਭਾਈਚਾਰੇ ਦੇ ਲੋਕ ਜਿਹੜੇ ਇੱਕ ਵਿਭਿੰਨਤਾ 'ਚ ਇੱਥੇ ਰਹਿੰਦੇ ਆ, ਉਹਨਾਂ ਦੇ ਜਿਹੜੇ ਨਾਇਕ ਨੇ ਉਹਨਾਂ ਨੂੰ ਅਸੀਂ ਆਨਰ ਕਰਦੇ ਹਾਂ ਤੇ ਇਸ ਕਰਕੇ ਸਕੂਲ ਦਾ ਨਾਂ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਰੱਖਿਆ ਗਿਆ ਸੀਗਾ, ਜਿਹੜਾ ਕਿ ਵੈਸਟ ਫਾਊਂਟਨ ਵੇ ਦੇ ਉੱਤੇ ਸਥਿਤ ਹੈਗਾ ਆ। ਇਸ ਮੌਕੇ ਇੱਕ ਬਹੁਤ ਪ੍ਰਭਾਵਸ਼ਾਲੀ ਸਮਾਗਮ ਉਲੀਕਿਆ ਗਿਆ, ਜਿੱਥੇ ਕਿ ਕੈਲੀਫੋਰਨੀਆ ਦੇ ਅੱਡ ਅੱਡ ਹਿੱਸਿਆਂ ਤੋਂ ਸਿੱਖ Punjabi ਵੱਡੀ ਗਿਣਤੀ ਵਿੱਚ ਪਹੁੰਚੇ ਸਨ ਤੇ ਇਸ ਮੌਕੇ ਤੇ ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੇ ਕਿ ਸੁਪਤਨੀ ਨੇ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਦੇ, ਇਸ ਤੋਂ ਇਲਾਵਾ ਉਹਨਾਂ ਦਾ ਪਰਿਵਾਰ ਜਿਹੜਾ ਆ, ਬੇਟੀ ਬੇਟਾ, ਉਹ ਵੀ ਮੌਕੇ ਤੇ ਹਾਜ਼ਰ ਸੀਗੇ। ਸੋ ਕੁੱਲ ਮਿਲਾ ਕੇ ਅਮਰੀਕਾ ਦੇ ਵਿੱਚ ਪੰਜਾਬੀਆਂ ਦੀ, ਸਿੱਖਾਂ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਆ, ਜਿਹਨੇ ਸਦੀਵੀ ਮੁਕਾਮ ਹਾਸਲ ਕਰਨਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਦਿਲਜੀਤ ਦੋਸਾਂਝ ਦੀ। ਵੈਸੇ ਜਿਹੜੇ ਇਹ ਕਲਾਕਾਰ ਨੇ, ਅਦਾਕਾਰ ਨੇ, ਇਹਨਾਂ ਦੇ ਸਟੈਂਡ ਜਿਹੜੇ ਆ ਹਿਲਦੇ ਗਿਲਦੇ ਰਹਿੰਦੇ ਆ। ਇਹਨਾਂ ਦੇ ਬਾਰੇ ਅਸੀਂ ਕੋਈ ਬਹੁਤੀ ਗੱਲ ਕਈ ਵਾਰੀ ਕਰਦੇ ਨਹੀਂ ਆ, ਪਰ ਜਦੋਂ ਮਸਲਾ ਦਸਤਾਰ ਦਾ ਬਣ ਜਾਵੇ, ਜਦੋਂ ਮਸਲਾ Punjab ਦਾ ਬਣ ਜਾਵੇ, ਤਾਂ ਫਿਰ ਗੱਲ ਕਰਨੀ ਪੈ ਜਾਂਦੀ ਆ। ਸੋ ਇਸ ਵੇਲੇ ਵਿਵਾਦ ਛਿੜਿਆ ਹੋਇਆ ਜੀ ਸਰਦਾਰ ਜੀ 3 ਫਿਲਮ ਦਾ। ਇਹ ਸੀਕੁਅਲ ਆ, ਇਹਦੇ ਦੋ ਹਿੱਸੇ ਪਹਿਲਾਂ ਬਣ ਚੁੱਕੇ ਆ, ਸਰਦਾਰ ਜੀ 1, ਸਰਦਾਰ ਜੀ 2। ਸੋ ਤੀਜੀ ਵਾਰੀ ਸੇਮ ਨਾਂ ਦੇ ਉੱਤੇ ਫਿਲਮ ਜਿਹੜੀ ਆ ਉਹ ਬਣਾਈ ਗਈ ਆ। ਪਰ ਸਮੱਸਿਆ ਇਸ ਵੇਲੇ ਇਹ ਆ ਕਿ ਇਹਦਾ ਭਾਰਤ ਭਰ 'ਚ ਵਿਰੋਧ ਕੀਤਾ ਜਾ ਰਿਹਾ। ਜਿਹੜੇ ਸੰਘੀ ਨੇ, ਹਿੰਦੂਤਵੀ ਆ, ਆਰੀਆ ਸਮਾਜੀ ਅਤੇ ਹੋਰ ਸਿੱਖ Punjab ਵਿਰੋਧੀ ਟੋਲੇ, ਉਹ ਸਰਗਰਮ ਹੋ ਗਏ ਆ। ਫਿਲਮ ਇੰਡਸਟਰੀ ਵਿਚਲੇ ਹਿੰਦੂਤਵੀ ਵੀ ਸਰਗਰਮ ਹੋ ਗਏ ਆ ਕਿ ਇਹ ਫਿਲਮ ਭਾਰਤ ਵਿੱਚ ਲੱਗਣ ਨਹੀਂ ਦੇਣੀ। ਸੋ ਭਾਰਤ ਵਿੱਚ ਇਹ ਫਿਲਮ ਲੱਗ ਨਹੀਂ ਰਹੀ। ਇਸ ਤੋਂ ਇਲਾਵਾ ਪੂਰੀ ਦੁਨੀਆ ਦੇ ਵਿੱਚ ਇਹ ਫਿਲਮ ਰਿਲੀਜ਼ ਕਰਨ ਦਾ ਐਲਾਨ ਦਿਲਜੀਤ ਦੋਸਾਂਝ ਹੋਣਾਂ ਨੇ ਕਰ ਦਿੱਤਾ ਆ। ਰੌਲਾ ਇਹ ਹੈ ਜੀ ਕਿ ਇਹ ਕਹਿੰਦਾ ਜਿਹੜਾ ਭਾਰਤ ਪਾਕਿਸਤਾਨ ਦਾ ਤਾਜ਼ਾ ਟਕਰਾਅ ਹੋ ਕੇ ਹਟਿਆ, ਜੰਗ ਹੋ ਕੇ ਹਟੀ ਆ, ਇਸ ਕਰਕੇ ਫਿਲਮ ਨਹੀਂ ਲੱਗਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਜਿਹੜੀ ਮੁੱਖ ਅਦਾਕਾਰਾ ਆ, ਹੀਰੋਇਨ ਆ, ਉਹ ਇੱਕ ਪਾਕਿਸਤਾਨੀ ਕਲਾਕਾਰ ਆ, ਅਦਾਕਾਰ ਆ, ਹਾਨੀਆ ਆਮਿਰ। ਸੋ ਦਿਲਜੀਤ ਨੇ ਉਹਨੂੰ ਲੈ ਕੇ ਫਿਲਮ ਕਿਉਂ ਬਣਾਈ ਆ? ਹਾਲਾਂਕਿ ਇਹ ਫਿਲਮ ਜਿਹੜੀ ਆ ਪਹਿਲਾਂ ਬਣੀ ਹੋਈ ਆ, ਭਾਰਤ ਪਾਕ ਜੰਗ ਬਾਅਦ ਦੇ ਵਿੱਚ ਹੋਈ ਆ, ਰਿਲੀਜ਼ ਹੁਣ ਰਹੀ ਆ, ਹੋ ਰਹੀ ਆ, ਪਰ ਅਸਲ ਸਮੱਸਿਆ ਕਿਤੇ ਹੋਰ ਆ। ਪਰ ਬਹਾਨੇਬਾਜ਼ੀ ਘੜ ਕੇ ਇਸ ਫਿਲਮ ਨੂੰ ਭਾਰਤ ਵਿੱਚ ਰੋਕਣ ਤੋਂ ਜਿਹੜਾ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਇਸ ਦੇ ਨਾਲ ਹੀ ਦਿਲਜੀਤ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤੇ ਬੜੀ ਕਮਾਲ ਦੀ ਗੱਲ ਇਹ ਹੈ ਕਿ ਇਸ ਫਿਲਮ ਦੇ ਵਿੱਚ ਇਕੱਲੇ ਦਿਲਜੀਤ ਦਾ ਰੋਲ ਨਹੀਂ ਹੈਗਾ। ਜਿਹੜੀ ਹਾਨੀਆ ਆਮਿਰ ਆ, ਉਹਨੇ ਫਿਲਮ ਦੇ ਵਿੱਚ ਇਕੱਲੇ ਦਿਲਜੀਤ ਨਾਲ ਗੱਲਬਾਤ ਨਹੀਂ ਕੀਤੀ, ਹੋਰ ਐਕਟਰ ਵੀ ਆ, ਜਿਨ੍ਹਾਂ ਦੇ ਵਿੱਚ BN Sharma ji ਨੇ, ਮਾਨਵ ਵਿਜ ਨੇ, ਨੀਰੂ ਬਾਜਵਾ ਆ, ਪਰ ਉਹਨਾਂ ਦੇ ਕਿਸੇ ਦੇ ਬਾਈਕਾਟ ਦੀ ਗੱਲ ਨਹੀਂ ਚੱਲ ਰਹੀ, ਸਿਰਫ ਤੇ ਸਿਰਫ ਦਿਲਜੀਤ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਆ। ਸੋ ਜੇ ਗੱਲ ਆਪਾਂ ਦਿਲਜੀਤ ਦੋਸਾਂਝ ਦੀ ਕਰੀਏ ਤਾਂ ਜਦੋਂ ਉਹਨੇ Kisan ਮੋਰਚੇ ਦੇ ਵਾਸਤੇ 1 ਕਰੋੜ ਦਾ ਚੈੱਕ ਦਾਨ ਦਾ ਦੇ ਦਿੱਤਾ ਸੀ, ਉਦੋਂ ਤੋਂ ਹੀ ਉਹ ਨਿਸ਼ਾਨੇ ਤੇ ਆ। ਉਹਨੂੰ ਵਾਰ-ਵਾਰ ਆਪਣੀਆਂ ਸਫਾਈਆਂ ਦੇਣੀਆਂ ਪੈਂਦੀਆਂ ਆ। ਉਹਨੂੰ ਭਾਰਤ ਵਿਰੋਧੀ, ਦੇਸ਼ ਧਰੋਹੀ, ਖਾਲਿਸਤਾਨੀ, ਹੋਰ ਪਤਾ ਨਹੀਂ ਕਿਹੜਾ ਕਿਹੜਾ ਲਕਬ ਦਿੱਤੇ ਜਾਂਦੇ ਆ। ਉਸ ਤੋਂ ਬਾਅਦ ਦੇ ਵਿੱਚ ਉਹਨੇ ਆਪਣੇ ਸ਼ੋਜ਼ ਦੇ ਵਿੱਚ ਇੱਕ ਨਾਅਰਾ ਲਾਉਣਾ ਸ਼ੁਰੂ ਕਰ ਦਿੱਤਾ ਵੀ Punjabi ਆ ਗਏ ਓਏ। ਇਸ ਗੱਲ ਤੇ ਬਹੁਤ ਵੱਡਾ ਇਤਰਾਜ਼ ਹੋਇਆ ਵੀ ਭਾਰਤੀ ਆ ਗਏ ਓ ਕਿਉਂ ਨਹੀਂ ਕਹਿੰਦਾ ਇਹ, ਇਹ Punjabi ਆ ਗਏ ਓ ਕਿਉਂ ਕਹਿੰਦਾ ਆ? ਸੋ ਇਸ ਗੱਲ ਦੇ ਉੱਤੇ ਕਾਫੀ ਰੌਲਾ ਰੱਪਾ ਪੈਂਦਾ ਰਿਹਾ ਆ। ਸੋ ਜਿੰਨੇ ਵੀ Punjab ਵਿਰੋਧੀ, ਸਿੱਖ ਵਿਰੋਧੀ ਤੱਤ ਆ, ਚਾਹੇ ਉਹ ਸੰਘੀ ਆ, ਚਾਹੇ ਆਰੀਆ ਸਮਾਜੀ ਆ, ਚਾਹੇ ਹੋਰ ਨੇ, ਉਹ ਸਾਰੇ ਇਕੱਠੇ ਹੋ ਕੇ ਦਿਲਜੀਤ ਦਾ ਵਿਰੋਧ ਕਰ ਰਹੇ ਆ। ਤੇ ਇਹਦੇ ਵਿੱਚ ਕਈ ਦਸਤਾਰਧਾਰੀ ਦੇ ਇੱਕ Punjabi ਜਿਹੇ ਵੀ ਸ਼ਾਮਲ ਹੋ ਗਏ ਆ, ਜਿਹੜੇ ਕਿ ਹਮੇਸ਼ਾ ਬੋਲੀ ਦਿੱਲੀ ਵਾਲਿਆਂ ਦੀ ਬੋਲਦੇ ਆ ਜੀ। ਹੁਣ ਗੱਲ ਤਾਂ ਇਹੀ ਨਹੀਂ ਸੀ ਹਜਮ ਹੋ ਰਹੀ ਵੀ Punjabi ਆ ਗਏ, ਉਤੋਂ ਦਿਲਜੀਤ ਨੇ ਫਿਲਮ ਬਣਾ ਸੱਟੀ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ, ਜਿਹਨਾਂ ਨੂੰ ਉਹ ਨੱਪਣਾ ਚਾਹੁੰਦੇ ਆ। ਸੋ ਜਿਹੜੇ Punjab ਦੇ ਨਾਲ, ਸਿੱਖਾਂ ਦੇ ਨਾਲ ਕੇਂਦਰੀ ਤੰਤਰ ਅਤੇ ਫਿਰਕੂ ਨਫ਼ਰਤ ਪਾਲਣ ਵਾਲੇ ਲੋਕ ਭਿੱਜਦੇ ਨਹੀਂ ਹੈਗੇ, ਉਹਨਾਂ ਦੇ ਵਾਸਤੇ ਇਹ ਫਿਲਮ ਹਿੱਕ ਤੇ ਸੱਪ ਛੱਡਣ ਵਾਲੀ ਗੱਲ ਸੀਗੀ।
ਜਿਹੜੀ ਦਿਲਜੀਤ ਦੇ ਸਿਰ 'ਤੇ ਦਸਤਾਰ ਸਜਦੀ ਆ, ਉਹ ਤੋਂ ਪਹਿਲਾਂ ਹੀ ਅੱਕੇ ਪਏ ਆ, ਨਫ਼ਰਤ ਦੇ ਵਿੱਚ ਭਿੱਜੇ ਪਏ ਆ। ਸੋ ਇਹ ਕਿੱਥੇ ਮਨਜ਼ੂਰ ਸੀਗਾ ਵੀ ਸ਼ਹੀਦ ਖਾਲੜਾ ਨੂੰ ਐਡੇ ਵੱਡੇ ਪਰਦੇ 'ਤੇ ਪੇਸ਼ ਕੀਤਾ ਜਾਵੇ, ਹੋਰ ਲੋਕਾਂ ਨੂੰ ਦੱਸਿਆ ਜਾਵੇ ਕਿ ਅਸਲੀਅਤ ਵਿੱਚ ਹੋਇਆ ਕੀ ਸੀਗਾ, ਇੱਕ ਨਾਇਕ ਵਜੋਂ ਉਹਨਾਂ ਨੂੰ ਪੇਸ਼ ਕੀਤਾ ਜਾਵੇ। ਸੋ ਇਸ ਕਰਕੇ ਉਹ ਫਿਲਮ ਜਿਹੜੀ ਆ ਭਾਰਤ ਵਿੱਚ ਰਿਲੀਜ਼ ਨਹੀਂ ਕੀਤੀ ਗਈ, ਤਾਂ ਕਿ ਅਣਪਛਾਤੀਆਂ ਲਾਸ਼ਾਂ ਦੀ ਕਹਾਣੀ ਭਾਰਤ ਦੇ ਹੋਰ ਲੋਕਾਂ ਨੂੰ ਪਤਾ ਨਾ ਲੱਗ ਸਕੇ। ਇਹ ਗੱਲ ਕਿਤੇ ਵੀ ਉਹਨਾਂ ਨੂੰ ਮਨਜ਼ੂਰ ਨਹੀਂ ਸੀਗੀ ਕਿ ਇਹ ਗੱਲ ਪਤਾ ਲੱਗੇ ਜੀ। ਸੋ ਦਸਤਾਰ ਵਾਲਿਆਂ ਦੇ ਸਤਿਕਾਰ ਤੋਂ ਵੀ ਔਖੇ ਆ। ਸੋ ਇਸ ਕਰਕੇ ਉਹਨਾਂ ਦੇ ਨਾਲ ਜਿਹੜੀ ਹਮਦਰਦੀ ਲੋਕਾਂ ਦੀ ਹੋਣੀ ਸੀ ਵੀ ਕਿਵੇਂ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਲਵਾਰਸ ਲਾਸ਼ਾਂ ਕਹਿ ਕਹਿ ਕੇ ਜਲਾਇਆ ਗਿਆ, ਲੋਕਾਂ ਨੂੰ ਅਸਲੀਅਤ ਪਤਾ ਲੱਗ ਜਾਣੀ ਸੀ। ਸੋ ਇਸ ਕਰਕੇ ਵੀ ਦਿਲਜੀਤ ਦੇ ਨਾਲ ਗੁੱਸਾ ਆ। ਇਹ ਗੱਲ ਵੱਖਰੀ ਆ ਕਿ ਸਾਡੇ ਸਿੱਖਾਂ ਨੂੰ ਵੀ ਆਪਣੀ ਸੌਫਟ ਪਾਵਰ ਦਾ ਅਹਿਸਾਸ ਨਹੀਂ ਆ। ਅਸੀਂ ਆਪ ਹੀ ਆਪਣਿਆਂ ਦਾ ਵਿਰੋਧ ਜਿਹੜਾ ਆ ਕਰਦੇ ਰਹੇ ਆ। ਇਸੇ ਵਿਰੋਧ ਦੇ ਵਿੱਚ ਅਸੀਂ ਦੋ ਵੱਡੇ ਸਟਾਰ ਗਵਾਏ ਆ, ਦੀਪ ਸਿੱਧੂ ਤੇ ਸਿੱਧੂ ਮੂਸੇਵਾਲਾ। ਉਹਨਾਂ ਦਾ ਵਿਰੋਧ ਬਹੁਤ ਹੋਇਆ, ਮਰਨ ਤੋਂ ਬਾਅਦ ਜਾ ਕੇ ਬਹੁਤਿਆਂ ਲੋਕਾਂ ਨੂੰ ਅਹਿਸਾਸ ਹੋਇਆ ਵੀ ਅਸੀਂ ਕੀ ਗਵਾ ਲਿਆ ਆ। ਸੋ ਦਿਲਜੀਤ ਨੇ ਬੇਸ਼ੱਕ ਆਪਣੀ PR team ਦੇ ਨਾਲ ਮਿਲ ਕੇ ਕੋਸ਼ਿਸ਼ਾਂ ਬਹੁਤ ਕੀਤੀਆਂ ਵੀ ਕਿਸੇ ਤਰੀਕੇ ਮੈਂ ਦੇਸ਼ ਭਗਤ ਸਿੱਧ ਹੋ ਜਾਵਾਂ, ਕਦੀ ਮੋਦੀ ਦੇ ਨਾਲ ਮਿਲਣੀ ਜਾ ਕੇ ਕਰਨੀ, ਕਦੀ ਸਟੇਜਾਂ ਦੇ ਉੱਤੇ ਤਿਰੰਗਾ ਝੁਲਾਉਣਾ, ਪਰ ਉਹਨਾਂ ਨੂੰ ਉਹ ਮਨਜ਼ੂਰ ਨਹੀਂ ਹੈਗਾ। ਸੋ ਜਿਹੜੀ ਨਫ਼ਰਤੀ ਸੋਚ ਆ ਉਹ ਵੈਰ ਨਹੀਂ ਭੁੱਲਦੀ, ਇਹ ਆਪਾਂ ਦਹਾਕਿਆਂ ਤੋਂ ਜਾਣਦੇ ਹਾਂ ਜੀ। ਸੋ ਜਿਹੜੀ Punjab ਦੀ ਇੱਕ ਵੱਖਰੀ ਪਛਾਣ ਦੀ ਗੱਲ ਆ, ਦਸਤਾਰ ਦੀ ਵੱਖਰੀ ਅਹਿਮੀਅਤ ਦੀ ਗੱਲ ਆ, ਉਹ ਉਹਨਾਂ ਨੂੰ ਬਹੁਤ ਚੁੱਭਦੀ ਆ ਤੇ ਉਹ ਜਦੋਂ ਕਿ ਪਿਛਲੇ ਕਈ ਦਹਾਕਿਆਂ ਤੋਂ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। Punjab ਨੂੰ ਉਹ ਕਹਿੰਦੇ ਆ ਵੀ ਭਾਰਤੀਅਤ ਦੇ ਰੰਗ ਵਿੱਚ ਰੰਗਣਾ ਆ, ਦਸਤਾਰ ਜਿਹੜੀ ਆ ਉਹਨੂੰ ਕੋਈ ਅਹਿਮੀਅਤ ਨਹੀਂ ਦੇਣੀ ਹੈਗੀ। ਸੋ ਉਦੋਂ ਕੋਈ ਬੰਦਾ ਫਿਰ Punjab ਦੀ ਜਾਂ ਦਸਤਾਰ ਦੀ ਗੱਲ ਕਰੇ ਤਾਂ ਉਹਨਾਂ ਨੂੰ ਜ਼ਹਿਰ ਦਿਖਾਈ ਦਿੰਦਾ ਆ। ਸੋ ਦਿਲਜੀਤ ਦੀ ਗੱਲ ਕਰੀਏ ਤਾਂ ਦਿਲਜੀਤ ਬਾਲੀਵੁੱਡ ਦੀਆਂ ਫਿਲਮਾਂ ਨਾ ਕਰੇ, ਭਾਰਤ ਵਿੱਚ ਸ਼ੋਅ ਨਾ ਕਰੇ, ਉਹਦਾ ਸਰਦਾ ਆ, ਕਿਉਂਕਿ ਹੁਣ ਵੱਡਾ ਸਟਾਰ ਬਣ ਚੁੱਕਾ ਆ, ਪੈਸੇ ਵੀ ਚਾਰ ਵਧੀਆ ਕਮਾ ਲਏ ਆ ਤੇ ਹਾਲੀਵੁੱਡ ਵਿੱਚ ਉਹਦਾ ਰੈੱਡ ਕਾਰਪੈਟ ਵਿਛਾ ਕੇ welcome ਹੁੰਦਾ ਆ। ਸੋ ਜਿਹੜਾ ਉਹਦਾ ਸੰਗੀਤ ਆ ਉਹ ਤਾਂ ਲੋਕਾਂ ਨੇ ਸੁਣਨਾ ਹੀ ਸੁਣਨਾ ਆ, ਉਹਨੂੰ ਕੋਈ ਵੀ ਸਰਹੱਦ, ਕੋਈ ਵੀ ਰੋਕ ਨਹੀਂ ਰੋਕ ਸਕਦੀ। ਸੋ ਕੱਲ੍ਹ ਨੂੰ ਬਾਰਡਰ 2 ਫਿਲਮ ਵੀ ਆ ਰਹੀ ਆ, ਜਿਹਦੇ ਵਿੱਚ ਦੇਸ਼ ਭਗਤੀ ਦਾ ਤੜਕਾ ਲੱਗਿਆ ਹੋਣਾ। ਜਿਵੇਂ ਬਾਰਡਰ ਫਿਲਮ ਸਨੀ ਦਿਓਲ ਦੀ ਪਹਿਲੀ ਦੇ ਵਿੱਚ ਪਾਕਿਸਤਾਨ ਦੇ ਨਾਲ ਲੜਾਈ ਸੀਗੀ, ਬੜਾ ਫਿਰਕੂ ਪ੍ਰਚਾਰ ਉਹਦੇ ਰਾਹੀਂ ਕੀਤਾ ਗਿਆ ਸੀਗਾ। ਹੁਣ ਪਤਾ ਨਹੀਂ ਦਿਲਜੀਤ ਦਾ ਉਹਦੇ ਵਿੱਚ ਰੋਲ ਕਿਹੋ ਜਿਹਾ ਹੋਣਾ ਆ, ਕਿਉਂਕਿ ਉਹਦਾ ਐਕਟਰ ਆ, ਕਿਸੇ ਫਿਲਮ ਵਿੱਚ ਕਿਸੇ ਵੀ ਤਰ੍ਹਾਂ ਦਾ ਰੋਲ ਕਰ ਸਕਦਾ। ਇਹਨਾਂ ਐਕਟਰਾਂ ਵਿੱਚ ਸਟੈਂਡ ਲੈਣ ਦੀ ਲੋੜ ਨਹੀਂ ਹੁੰਦੀ। ਸਟੈਂਡ ਇਸ ਕਰਕੇ ਲੈਣਾ ਪੈਂਦਾ ਜਦੋਂ ਐਕਟਰ ਦੀ ਪੱਗ ਨੂੰ ਨਿਸ਼ਾਨਾ ਬਣਾਇਆ ਜਾਂਦਾ, ਉਹਦੀ Punjabi ਪਛਾਣ ਨੂੰ ਨਿਸ਼ਾਨਾ ਬਣਾਇਆ ਜਾਂਦਾ। ਸੋ ਬਾਰਡਰ 2 ਫਿਲਮ ਦੇ ਵਿੱਚ ਦਿਲਜੀਤ ਦਾ ਰੋਲ ਪਤਾ ਨਹੀਂ ਕਿੱਦਾਂ ਹੋਣਾ, ਫਿਰ ਇਹਨਾਂ ਲੋਕਾਂ ਨੇ ਉਹਨੂੰ ਦੇਸ਼ ਭਗਤ ਕਹਿਣ ਲੱਗ ਪੈਣਾ ਆ ਤੇ ਜਿਹੜੇ ਉਹਦੇ ਹੱਕ ਵਿੱਚ ਖੜ੍ਹੇ ਆ ਉਹਨਾਂ ਨੇ ਵਿਰੋਧ ਕਰਨ ਲੱਗ ਪੈਣਾ ਆ। ਸੋ ਸਵਾਲ ਜਿਹੜਾ ਬਾਕੀ ਕਲਾਕਾਰਾਂ ਤੇ ਅਦਾਕਾਰਾਂ ਦੇ ਲਈ ਵੀ ਆ ਵੀ ਕੀ ਹੁਣ ਤੁਸੀਂ ਵੀ ਸਾਰੇ ਪਾਕਿਸਤਾਨੀ ਕਲਾਕਾਰਾਂ ਦਾ, ਅਦਾਕਾਰਾਂ ਦਾ ਬਾਈਕਾਟ ਕਰੋਗੇ? ਜੇਕਰ ਕੱਲ੍ਹ ਨੂੰ ਭਾਰਤ ਤੋਂ ਬਾਹਰ ਕੋਈ ਹਾਲੀਵੁੱਡ ਵਿੱਚ ਜਾਂ UK ਦੇ ਵਿੱਚ ਫਿਲਮ ਬਣਦੀ ਆ, ਉਹਦਾ ਪ੍ਰੋਡਿਊਸਰ ਕੋਈ ਪਾਕਿਸਤਾਨੀ ਹੋਇਆ, ਕੋਈ ਡਾਇਰੈਕਟਰ ਜਾਂ ਕੋਈ ਉਹਦਾ ਮੁੱਖ ਜਿਹੜਾ ਫਾਈਨੈਂਸਰ ਆ ਉਹ ਪਾਕਿਸਤਾਨੀ ਹੋਊਗਾ, ਕੰਮ ਨਹੀਂ ਕਰੋਗੇ? ਕੀ ਉਸ ਫਿਲਮ ਦੇ ਵਿੱਚ ਜੇਕਰ ਕੋਈ ਪਾਕਿਸਤਾਨੀ ਐਕਟਰ ਹੋਏ, ਤੁਸੀਂ ਕੰਮ ਨਹੀਂ ਕਰੋਗੇ? ਸੋ ਜੇ ਇੰਨਾ ਤਕੜਾ ਸਟੈਂਡ ਲੈਣਾ, ਫਿਰ ਪਾਕਿਸਤਾਨੀਆਂ ਦੀਆਂ ਧੁਨਾਂ ਚੋਰੀਆਂ ਕਰਨੀਆਂ ਵੀ ਛੱਡੋ ਆਪਣੇ ਗਾਣਿਆਂ ਵਿੱਚ। Punjabi ਦੇ ਗੀਤ ਜਿਹੜੇ ਪਾਕਿਸਤਾਨੀ ਆ, ਉਹਨਾਂ ਨੂੰ ਚੋਰੀ ਕਰਕੇ ਗਾਉਣਾ ਵੀ ਛੱਡੋ। ਇੱਥੋਂ ਤੱਕ ਕਿ ਉਹਨਾਂ ਦੇ ਚੁਟਕਲੇ ਜਿਹੜੇ ਆ ਉਹ ਆਪਣੀਆਂ ਕਮੇਡੀ ਕੈਸਟਾਂ ਅਤੇ ਫਿਲਮਾਂ ਵਿੱਚ ਪਾਉਣੇ ਵੀ ਬੰਦ ਕਰਨੇ ਪੈਣਗੇ, ਨਹੀਂ ਤਾਂ ਇਹ ਦੋਹਰੇ ਮਾਪਦੰਡ ਹੋਣਗੇ। ਬਾਕੀ ਦਿਲਜੀਤ ਨੂੰ ਵੀ ਆਪਣੀਆਂ ਅੱਖਾਂ ਖੋਲ੍ਹਣੀਆਂ ਪੈਣਗੀਆਂ, ਕਿਤੇ ਨਾ ਕਿਤੇ ਜਾ ਕੇ ਉਹਨੂੰ ਵੀ ਜੈਜ਼ੀ ਬੀ ਵਾਂਗੂ ਇੱਕ ਪਾਸਾ ਕਰਨਾ ਪਊਗਾ, ਕਿਉਂਕਿ ਜਿੰਨੀ ਉਹਦੇ ਨਾਲ ਹੋ ਰਹੀ ਆ, ਇਹ ਸਮਝ ਸਾਫ਼ ਹੀ ਆ ਕਿ ਉਹ Punjab ਅਤੇ ਦਿਲਜੀਤ ਦੀ ਦਸਤਾਰ ਨੂੰ ਲਾਈਕ ਨਹੀਂ ਕਰਦੇ, ਦਿਲਜੀਤ ਨਾਲ ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਇਸ ਦੇ ਨਾਲ ਹੀ ਗੱਲ Punjab ਦੀ ਕਰੀਏ ਤਾਂ Punjab ਦੇ ਵਿੱਚ ਕੱਲ੍ਹ ਇੱਕ ਵੱਡੀ ਘਟਨਾ ਵਾਪਰੀ ਸੀਗੀ ਕਿ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਨੂੰ ਪਹਿਲਾਂ ਨਸ਼ਾ ਤਸਕਰੀ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਫਿਰ ਹੁਣ ਜ਼ਮਾਨਤ ਹੋ ਗਈ ਸੀਗੀ, ਉਹਨਾਂ ਨੂੰ ਦੁਬਾਰਾ ਮਨੀ ਲਾਂਡਰਿੰਗ ਦੇ ਮਾਮਲੇ 'ਚ ਗ੍ਰਿਫਤਾਰ ਕਰ ਲਿਆ ਗਿਆ। ਦੋਸ਼ ਲਾਇਆ ਗਿਆ ਕਿ ਉਹਨਾਂ ਦੇ ਅਕਾਊਂਟਾਂ ਵਿੱਚੋਂ ਸੈਂਕੜੇ ਕਰੋੜ ਇਹੋ ਜਿਹੇ ਲੱਭੇ ਜਿਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਬਾਹਰੋਂ ਪੈਸੇ ਆਏ ਆ, ਡਰੱਗ ਦੇ ਮਨੀ ਜਿਹੜੀ ਆ ਉਹ ਲਾਂਡਰ ਹੋਈ ਆ, ਕਾਲਾ ਧਨ ਚਿੱਟਾ ਕੀਤਾ ਗਿਆ ਆ। ਉਹਨਾਂ ਨੂੰ ਫੜ ਕੇ ਅਦਾਲਤ 'ਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਵਿਜੀਲੈਂਸ ਦੀ ਟੀਮ ਨੇ 12 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਤੇ ਮੋਹਾਲੀ ਦੀ ਜ਼ਿਲ੍ਹਾ ਕੋਰਟ ਨੇ ਮਜੀਠੀਆ ਨੂੰ 7 ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਤੇ ਭੇਜ ਦਿੱਤਾ ਆ। ਮਜੀਠੀਆ ਨੂੰ ਹੁਣ 2 ਜੁਲਾਈ ਨੂੰ ਦੁਬਾਰਾ ਕੋਰਟ ਵਿੱਚ ਪੇਸ਼ ਕੀਤਾ ਜਾਊਗਾ। ਕਮਾਲ ਦੀ ਗੱਲ ਇਹ ਹੈ ਕਿ Punjab ਵਿਜੀਲੈਂਸ ਬਿਊਰੋ ਦੇ AIG Swarandeep Singh ਦੇ ਬਿਆਨਾਂ ਦੇ ਉੱਤੇ ਇਹ ਸ਼ਿਕਾਇਤ ਦਰਜ ਕੀਤੀ ਗਈ ਆ, ਮੁਕੱਦਮਾ ਚਲਾਇਆ ਜਾ ਰਿਹਾ ਆ। AIG Swarandeep Singh ਕੋਈ ਹੋਰ ਨਹੀਂ, ਉਹੀ ਆਫੀਸਰ ਆ ਜਿਹਦੇ ਤੇ ਕੁਝ ਹਫ਼ਤੇ ਪਹਿਲਾਂ Punjab ਸਰਕਾਰ ਨੇ ਦੋਸ਼ ਲਾਏ ਸੀਗੇ ਕਿ ਉਹ ਕੁਝ ਘਪਲਿਆਂ ਵਿੱਚ ਸ਼ਾਮਲ ਆ, ਉਹਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ, ਹੁਣ ਉਹਨੂੰ ਦੁਬਾਰਾ ਬਹਾਲ ਕਰ ਦਿੱਤਾ ਗਿਆ ਆ। ਸੋ ਇਸ ਸਾਰੀ ਕਹਾਣੀ ਤੋਂ ਸਮਝ ਲੱਗਦਾ ਕਿ ਮਜੀਠੀਆ ਨੂੰ ਅੜਿੱਕੇ ਲੈਣ ਵਾਸਤੇ AIG Swarandeep Singh ਨੂੰ ਵੀ ਬਲੈਕਮੇਲ ਕੀਤਾ ਗਿਆ ਵੀ ਕਿੱਦਾਂ ਸਸਪੈਂਡ ਰਹਿਣਾ ਜਾਂ ਮੁੜ ਕੇ ਨੌਕਰੀ 'ਤੇ ਆਉਣਾ, ਜੇ ਨੌਕਰੀ 'ਤੇ ਆਉਣਾ ਤਾਂ ਫਿਰ ਮਜੀਠੀਏ ਦੇ ਉੱਤੇ ਕਾਰਵਾਈ ਕਰਨੀ ਪੈਣੀ ਆ, ਇਹ ਅੰਦਰ ਕਰਨਾ ਪਊਗਾ ਉਹਨੂੰ। ਸੋ ਗੱਲ ਉਹੀ ਹੈ ਜੀ ਕਿ ਪੁਲਿਸ ਜਿਹੜੀ ਆ ਉਹ ਤਕੜੀ ਹੋਈ ਹੋਈ ਆ, ਉਹਨੂੰ ਅੱਡ ਅੱਡ ਤਰੀਕੇ ਨਾਲ ਵਰਤਿਆ ਜਾ ਰਿਹਾ। ਪਹਿਲਾਂ ਮਜੀਠੀਏ ਹੋਣੀ ਵਰਤਦੇ ਰਹੇ ਆ, ਹੁਣ ਮਜੀਠੀਏ ਦੇ ਖਿਲਾਫ ਭਗਵੰਤ ਮਾਨ ਵਰਤੂਗਾ। ਗਾਹਾਂ ਸਰਕਾਰ ਚੇਂਜ ਹੋ ਜਾਣੀ ਹੈ, ਫਿਰ ਇਹੀ ਪਾਲਿਸੀ ਜਿਹੜੇ ਨੇ, ਇਹੀ ਵਿਜੀਲੈਂਸ ਇਹ ਭਗਵੰਤ ਮਾਨ ਦੇ ਉਲਟ ਵਰਤੀ ਜਾਊਗੀ। ਬਾਕੀ 7 ਦਿਨ ਦਾ ਪੁਲਿਸ ਰਿਮਾਂਡ ਕਾਫੀ ਹੁੰਦਾ। ਕਹਿੰਦੇ Punjab ਪੁਲਿਸ ਤਾਂ ਗੂੰਗਿਆਂ ਨੂੰ ਬੁਲਾ ਲੈਂਦੀ ਆ, ਆਮ ਲੋਕ ਜਿਹੜੇ ਹੁੰਦੇ ਆ ਮਾਤੜ ਹੁੰਦੇ ਆ, ਉਹਨਾਂ 'ਤੇ ਤਾਂ ਬਥੇਰਾ ਤਸ਼ੱਦਦ ਹੁੰਦਾ। ਹੁਣ ਕੀ ਮਜੀਠੀਆ 'ਤੇ ਵੀ ਉਹੋ ਜਿਹਾ ਤਸ਼ੱਦਦ ਹੋਊਗਾ? ਕੀ ਮਜੀਠੀਆ ਤੋਂ ਵੀ ਉਵੇਂ ਗੱਲਾਂ ਮਨਾਈਆਂ ਜਾਣਗੀਆਂ ਜਿਵੇਂ ਭਗਵੰਤ ਮਾਨ ਜਾਂ ਉਹਦਾ ਗੰਜਾ ਸਲਾਹਕਾਰ ਜਿਹੜਾ ਆ ਉਹ ਗੱਲਾਂ ਕਰ ਰਿਹਾ ਆ? ਸੋ ਇਹ ਵੀ ਹੁਣ ਪਤਾ ਲੱਗ ਜਾਣਾ, ਕਿਉਂਕਿ ਪ੍ਰੈਸ਼ਰ ਸੈਂਟਰ ਤੋਂ ਵੀ ਪੈਣਾ ਆ ਤੇ ਪਤਾ ਲੱਗ ਜਾਊਗਾ ਕਿ ਹੁਣ ਕਿਸ ਭਾਅ ਵਿਕਦੀ ਆ। ਭਗਵੰਤ ਮਾਨ ਉਹਨਾਂ ਦੀਆਂ ਗੱਲਾਂ ਦੇ ਵਿੱਚ, ਉਹਨਾਂ ਦੇ ਗੰਜੇ ਸਲਾਹਕਾਰ ਦੀਆਂ ਗੱਲਾਂ ਦੇ ਵਿੱਚ, ਉਹਨਾਂ ਦੇ ਮੰਤਰੀਆਂ ਸੰਤਰੀਆਂ ਦੀਆਂ ਗੱਲਾਂ 'ਚ ਦਮ ਕਿੰਨਾ ਆ ਕਿ ਮਜੀਠੀਆ ਦੀਆਂ ਗੱਲਾਂ 'ਚ ਕਿੰਨਾ ਦਮ ਆ। ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣ ਨੂੰ ਕੋਈ ਬਹੁਤਾ ਟਾਈਮ ਨਹੀਂ ਲੱਗਣਾ ਹੈਗਾ। ਪਹਿਲਾਂ ਵੀ ਕੇਜਰੀਵਾਲ ਨੇ ਮਜੀਠੀਆ ਤੋਂ ਮਾਫੀ ਮੰਗ ਕੇ ਖਹਿੜਾ ਛਡਾਇਆ ਸੀਗਾ, ਕਿਤੇ ਦੁਬਾਰਾ ਉਹ ਗੱਲ ਨਾ ਹੋ ਜਾਵੇ, ਇਸ ਗੱਲ ਦਾ ਵੀ ਖਦਸ਼ਾ ਬਣਿਆ ਰਹਿਣਾ ਜੀ।
ਅਖੀਰ ਦੇ ਵਿੱਚ ਗੱਲਬਾਤ ਕਰੀਏ ਜੀ ਬਟਾਲਾ ਦੀ। ਇੱਥੋਂ ਇੱਕ ਖਬਰ ਇਹ ਆ ਰਹੀ ਹੈ ਕਿ ਜਿਹੜਾ ਮਸ਼ਹੂਰ ਗੈਂਗਸਟਰ ਕਿਹਾ ਜਾਂਦਾ, ਕਥਿਤ ਗੈਂਗਸਟਰ ਆਪਾਂ ਕਹਿ ਲੈਂਦੇ ਹਾਂ, ਜੱਗੂ ਭਗਵਾਨਪੁਰੀਆ, ਉਹਦਾ ਪੂਰਾ ਨਾਂ ਉਹਦਾ ਜਗਦੀਪ ਸਿੰਘ ਆ, ਉਹਦੀ ਮਾਤਾ ਤੇ ਇੱਕ ਸਾਥੀ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਗਿਆ ਆ। ਜਿਹੜੀ ਜਾਣਕਾਰੀ ਮਿਲੀ ਆ, ਉਹ ਇਹ ਦੱਸਿਆ ਗਿਆ ਕਿ Punjab ਦੇ ਗੁਰਦਾਸਪੁਰ ਜ਼ਿਲ੍ਹੇ ਦੇ ਕਸਬੇ ਬਟਾਲੇ 'ਚ ਅੰਨ੍ਹੇਵਾਹ ਗੋਲੀਆਂ ਚਲਾ ਕੇ ਜੱਗੂ ਭਗਵਾਨਪੁਰੀਆ ਦੀ ਮਾਤਾ ਹਰਜੀਤ ਕੌਰ ਅਤੇ ਉਹਦੇ ਇੱਕ ਸਾਥੀ ਨੂੰ ਜਿਹੜਾ ਜੀ ਉਹ ਜਿਹਦਾ ਨਾਂ ਕੰਵਰ ਵੀਰ ਸਿੰਘ ਦੱਸਿਆ ਜਾ ਰਿਹਾ, ਮਾਰ ਦਿੱਤਾ ਗਿਆ। ਸੋ ਪੁਲਿਸ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਉਹਦੇ ਮੁਤਾਬਕ ਹਰਜੀਤ ਕੌਰ ਜਦੋਂ ਉਹਨਾਂ ਦੇ ਉੱਤੇ ਹਮਲਾ ਹੋਇਆ ਤਾਂ ਉਹ ਸਖਤ ਜ਼ਖਮੀ ਹੋ ਗਏ ਸੀ। ਉਹਨਾਂ ਨੂੰ ਜ਼ਖਮੀ ਹਾਲਤ ਵਿੱਚ ਬਟਾਲੇ ਲਿਜਾਇਆ ਗਿਆ ਹਸਪਤਾਲ 'ਚ, ਜਿੱਥੇ ਡਾਕਟਰਾਂ ਨੇ ਜਵਾਬ ਦੇ ਦਿੱਤਾ। ਉਸ ਤੋਂ ਬਾਅਦ ਉਹਨੂੰ ਅੰਮ੍ਰਿਤਸਰ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਤੇ ਦੂਜਾ ਜਿਹੜਾ ਨੌਜਵਾਨ ਨਾਲ ਸੀ, ਉਹਨੂੰ ਤੁਸੀਂ ਡਰਾਈਵਰ ਕਹਿ ਲਓ, ਸਾਥੀ ਕਹਿ ਲਓ, ਕੰਵਰ ਵੀਰ ਸਿੰਘ, ਉਹਦੀ ਮੌਕੇ 'ਤੇ ਮੌਤ ਹੋ ਗਈ ਆ। ਹਜੇ ਤੱਕ ਇਸ ਕਤਲ ਦੀ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ ਆ। ਜਿਹੜਾ ਜੱਗੂ ਭਗਵਾਨਪੁਰੀਆ ਆ, ਇਹਨੂੰ ਅਸਾਮ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀਗਾ। 24 ਮਾਰਚ 2025 ਨੂੰ ਇਹ ਉੱਥੇ ਸ਼ਿਫਟ ਕਰ ਦਿੱਤਾ ਗਿਆ ਸੀਗਾ। ਜੱਗੂ ਭਗਵਾਨਪੁਰੀਆ ਤੇ ਲਾਰੈਂਸ ਬਿਸ਼ਨੋਈ ਕਿਸੇ ਵੇਲੇ ਕਾਫੀ ਕਰੀਬੀ ਰਹੇ ਆ। ਸਿੱਧੂ ਮੂਸੇਵਾਲਾ ਕਤਲकांਡ ਦੇ ਵਿੱਚ ਵੀ ਇਹਨਾਂ ਦਾ ਨਾਂ ਆਉਂਦਾ। ਪੁਲਿਸ ਕੇਸ ਵਿੱਚ ਇਹਨਾਂ ਦੇ ਸਿਰ ਜ਼ਿੰਮੇਵਾਰੀ ਪਾਈ ਗਈ ਆ। ਇਹ ਗੱਲ ਵੱਖਰੀ ਆ ਕਿ ਬਾਅਦ ਦੇ ਵਿੱਚ ਇਹ ਲੜ ਕੇ ਅੱਡੋ ਅੱਡ ਹੋ ਗਏ ਸੀਗੇ। Punjab ਦੇ ਵਿੱਚ ਗੈਂਗਵਾਰਾਂ ਚੱਲਦੀਆਂ ਰਹਿੰਦੀਆਂ, ਪੁਲਿਸ ਝੂਠੇ ਪੁਲਿਸ ਮੁਕਾਬਲੇ ਬਣਾਉਂਦੀ ਰਹਿੰਦੀ ਆ, ਗੈਂਗਵਾਰਾਂ ਦੇ ਵਿੱਚ ਇੱਕ ਦੂਜੇ ਦੇ ਸਾਥੀ ਮਰਦੇ ਰਹਿੰਦੇ ਆ, ਪਰ ਇਹ ਕਦੇ ਨਹੀਂ ਸੀ ਹੋਇਆ ਵੀ ਗੈਂਗਵਾਰ ਦੇ ਵਿੱਚ ਕਿਸੇ ਦੀ ਮਾਂ 'ਤੇ ਹਮਲਾ ਕੀਤਾ ਗਿਆ ਹੋਵੇ, ਕਿਸੇ ਦੇ ਪਰਿਵਾਰ ਵਾਲਿਆਂ 'ਤੇ ਹਮਲਾ ਕੀਤਾ ਗਿਆ ਹੋਵੇ। ਸੋ ਕਹਿੰਦੇ ਆ ਵੀ ਚੋਰਾਂ ਡਾਕੂਆਂ ਦੇ ਵੀ ਅਸੂਲ ਹੁੰਦੇ ਆ, ਪਰ ਸਮਾਂ ਤਾਂ ਹੁਣ ਇਹੋ ਜਿਹਾ ਆ ਗਿਆ ਵੀ ਸਾਧਾਂ ਨੇ ਵੀ ਆਪਣੇ ਅਸੂਲ ਛੱਡ ਦਿੱਤੇ ਆ ਤੇ ਚੋਰਾਂ ਡਾਕੂਆਂ ਨੇ ਤਾਂ, ਗੈਂਗਸਟਰਾਂ ਨੇ ਤਾਂ ਰੱਖਣੇ ਕੀ ਆ। ਸੋ ਉਹੀ ਗੱਲ ਹੋਈ ਆ। ਸੋ ਇਹ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਕਿ ਜ਼ਿੰਮੇਵਾਰੀ ਕੌਣ ਲੈਂਦਾ ਆ ਜਾਂ ਇਹ ਕੋਈ ਹੋਰ ਇਹਦੇ ਪਿੱਛੇ ਵੱਡੀ ਖੇਡ ਆ ਗੈਂਗਵਾਰ ਕਰਾਉਣ ਦੀ। ਪਰ ਇਹ ਇੱਕ ਖਦਸ਼ਾ ਵੱਡਾ ਬਣ ਗਿਆ ਕਿ ਇਸ ਤੋਂ ਬਾਅਦ ਹੋਰ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਖਤਰਾ ਹੋ ਸਕਦਾ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।